ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢੋਟੀਆਂ ਪਹੁੰਚੇ ਹਾਂ ਭਾਊ ਨੋਕ ਸਿੰਘ ਉਹਨਾਂ ਦੇ ਕੋਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਨੌਸ਼ਹਿਰੇ ਪੰਨੂਆਂ ਤੋਂ ਸ਼ੇਰੋਂ ਤੋਂ ਕੋਈ ਪੰਜ ਪੰਜ ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ ਦੀ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵੱਡੀ ਗਿਣਤੀ ਦੇ ਵਿੱਚ ਭਾਊ ਨੋਕ ਸਿੰਘ ਹੋਣੀ ਲੈ ਕੇ ਆਉਂਦੇ ਆ ਤੇ ਅੱਜ ਵੀ ਤਕਰੀਬਨ ਵੈਸੇ ਨਗ ਤਾਂ ਆਪਾਂ ਤੁਹਾਨੂੰ ਅੱਠ ਨੌ ਹੀ ਦਿਖਾ ਦੇਣੇ ਸੀਗੇ, ਠੀਕ ਆ ਜੀ। ਪਰ ਅੱਜ ਜਿਹੜੇ ਪਸ਼ੂ ਤੁਹਾਨੂੰ ਦਿਖਾਉਣੇ ਆਪਾਂ ਟੋਟਲ ਛੇ ਐਨੀਮਲ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਤੇ ਇੱਕ ਬੂਰੀ ਤੁਹਾਨੂੰ ਪੰਜਵੇਂ ਨੰਬਰ ਤੇ ਆਪਾਂ ਮੱਝ ਦਿਖਾਵਾਂਗੇ, ਇਹ ਗੱਭਣ ਆ, ਠੀਕ ਆ ਜੀ। ਤੇ ਇੱਕ ਤੋਕੜ ਗੱਭਣ ਨਾਗ ਛੇਵੇਂ ਨੰਬਰ ਤੇ ਦਿਖਾਵਾਂਗੇ, ਠੀਕ ਆ। ਸੋ ਇਹ ਛੇਆਂ ਨਗਾਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ, ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਸੋ ਬਾਕੀ ਮੇਰਾ ਵੀਰ ਜਿਹੜਾ ਵੀ ਕੋਈ ਖਰੀਦਦਾਰ ਆ ਰਿਹਾ, ਠੀਕ ਆ ਜੀ, ਹਰ ਵਾਰ ਆਪਾਂ ਇੱਕੋ ਇੱਕ ਬੇਨਤੀ ਕਰਦੇ ਆ ਸਾਰੇ ਫਾਰਮਰ ਵੀਰਾਂ ਨੂੰ ਕਿ ਜਿਹੜਾ ਪਸ਼ੂ ਗੱਭਣ ਹੁੰਦਾ, ਠੀਕ ਆ ਜੀ, ਆਪਣੀ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਜ਼ਰੂਰ ਕੀਤੀ ਜਾਵੇ ਤੇ ਸੂਏ ਸੂਏ ਨਗ ਨੂੰ ਕੋਈ ਦੋ ਟਾਈਮ ਚੋਲੇ ਵੀਰ, ਕੋਈ ਤਿੰਨ ਟਾਈਮ ਚੋਲੇ, ਠੀਕ ਆ। ਅੱਜ ਦੋ ਅਕਤੂਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਕੱਲ ਤਿੰਨ ਅਕਤੂਬਰ ਨੂੰ ਮਾਰਨਿੰਗ ਵੀਡੀਓ ਅਪਲੋਡ ਕਰ ਦਿਆਂਗੇ। ਆਓ ਕਰਦੇ ਹਾਂ ਗੱਲਬਾਤ ਭਾਊ ਨੋਕ ਸਿੰਘ ਉਹਨਾਂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਭਾਊ ਨੋਕ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ। ਸਾਰੇ ਮੇਰੇ ਭੈਣ ਭਰਾ ਵੇਖਣ ਵਾਲਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ। ਮਹਾਰਾਜ ਹਰ ਇੱਕ ਦੀ ਚੜ੍ਹਦੀ ਕਲਾ ਕਰੇ।
ਹੋਰ ਭਾਊ ਜੀ ਕਾਇਮ ਸਿਹਤਾਂ?
ਹਾਂ, ਠੀਕ ਠਾਕ ਰਾਜ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਠਾਕ।
ਵਧੀਆ ਚਾਹੀਦੇ ਆ, ਵਧੀਆ ਚਾਹੀਦੇ।
ਹਾਂ ਲੈ ਵੀ ਗੁਰਲਾਲ, ਕੀ ਹਾਲ ਏ?
ਆਨੰਦ ਆ ਸੰਧੂ ਸਾਹਿਬ, ਆਨੰਦ ਆ।
ਚਲੋ ਮਾਲਕ ਆਨੰਦ ਰੱਖੇ ਵੀਰੇ ਸੱਚੇ ਪਾਤਸ਼ਾਹ। ਤੇ ਭਾਊ ਜੀ, ਜਿੱਦਾਂ ਆਪਾਂ ਇੱਕ ਜ਼ਿਕਰ ਕੀਤਾ, ਟੋਟਲ ਛੇ ਐਨੀਮਲ ਆਪਣੇ ਕੋਲ ਆ, ਚਾਰ ਮੱਝਾਂ ਝੋਟੀਆਂ ਬਿਲਕੁਲ ਸੱਜਰ ਸੂਈਆਂ, ਇੱਕ ਗੱਭਣਾ ਬੂਰੀ, ਬਾਕੀ ਇਹ ਦੂਜੀ ਇੱਕ ਆਪਣੇ ਕੋਲ ਤੋਕੜ ਗੱਭਣ ਨਗ ਵੀ ਆ ਗਿਆ।
ਹਾਂਜੀ ਵੀਰ ਜੀ। ਹਾਂਜੀ, ਇੱਕ ਤੋਕੜ ਗੱਭਣ ਆ।
ਠੀਕ ਹੈ ਜੀ। ਤੇ ਜਿਹੜੇ ਸੂਏ ਸੂਏ ਪਸ਼ੂ ਆ, ਤਕਰੀਬਨ ਕੋਈ ਹਫਤੇ ਦੇ ਵਿੱਚ ਵਿੱਚ ਹੀ ਸੂਆ।
ਨਹੀਂ, ਆਪਣੇ ਹਫਤੇ ਤੋਂ ਵੀ ਅੰਦਰ ਆ। ਆ ਕੀ ਨਾਮ ਆ, ਆ ਪਰਸੋਂ ਰਾਤ ਦੀ ਆ ਤੇ ਉਹਨੂੰ ਚਾਰ ਕੁ ਦਿਨ ਹੋਏ ਆ।
ਆ ਪਰਸੋਂ ਰਾਤ ਦੀ ਆ, ਉਹਨੂੰ ਚਾਰ ਕੁ ਦਿਨ ਹੋਏ ਆ, ਇਹਨੂੰ ਹਫਤਾ ਹੋਇਆ ਵਾ।
ਹਾਂਜੀ, ਠੀਕ ਹੈ ਜੀ,
ਹਾਂ, ਸਾਰੇ ਅੱਠਾਂ ਦਿਨਾਂ ਦੇ ਅੰਦਰ ਅੰਦਰ ਆ।
ਹਫਤੇ ਦੇ ਅੰਦਰ ਅੰਦਰ ਹੀ ਆ ਤੇ
ਕੋਈ ਹਫਤੇ ਦੇ ਵਿੱਚ ਵਿੱਚ ਹੀ ਆਪਣਾ।
ਹਾਂਜੀ ਹਾਂਜੀ।
ਠੀਕ ਆ। ਅਭੀ ਸ਼ੁਰੂਆਤ ਕਰਦੇ ਹਾਂ ਦੋਸਤੋ, ਪਹਿਲੇ ਨੰਬਰ ਤੋਂ ਇੱਕ ਇਸੇ ਝੋਟੀ ਤੋਂ ਕਰ ਲੈਂਦੇ ਹਾਂ, ਠੀਕ ਹੈ ਜੀ। ਤੇ ਭਾਊ ਜੀ, ਪਹਿਲੇ ਨੰਬਰ ਤੇ ਵਾਕਿਆ ਜਿਵੇਂ ਉਹ ਰੇਲ ਗੱਡੀ ਦੇ ਡੱਬੇ ਨਹੀਂ ਤੇ ਪਿੱਛੇ ਪਹਿਲਾਂ ਇੰਜਣ ਹੀ ਲਾਇਆ ਹੁੰਦਾ, ਪਹਿਲਾਂ ਇੰਜਣ ਹੀ ਲਾਇਆ ਹੁੰਦਾ ਅੱਗੇ।
ਆਹ ਡੱਬਾ ਹੀ ਡੱਬਾ ਹੀ ਲਾਉਣਾ ਪੈਂਦਾ ਆ, ਇੰਜਣ ਹੀ ਲਾਇਆ ਹੁੰਦਾ। ਪਿਛਲੀ ਵਾਰੀ ਵੀ ਇੰਜਣ ਲਾਇਆ ਸੀ।
ਠੀਕ ਹੈ ਜੀ। ਇੱਕ ਵੱਡੀ ਮੱਝ ਦਾ ਜ਼ਰੂਰ ਜ਼ਿਕਰ ਕਰ ਦਿਓ ਜਿਹੜੀ ਪਿਛਲੀ ਵਾਰੀ ਪਾਈ ਜਾਂ ਜਿਹੜਾ ਵੀਹ ਹਜ਼ਾਰ ਰੁਪਈਆ ਆਪਾਂ ਕਹਿੰਦਾ ਸੀ ਵੀ ਇੱਕ।
ਆਹੋ ਹਾਂ, ਉਹਨੇ ਵੀਰ ਜੀ ਕੀ ਨਾਮ ਆ, ਆਂਦੇ ਹੁੰਦੇ ਆ ਤਕਾਲੀ ਵੀ ਚ ਸਵੇਰੇ ਵੀ ਚਵਾਈ ਆ, ਤਕਾਲੀ ਵੀ ਚਵਾਈ ਆ, ਉਹਨੇ ਜੋੜਾ ਹੀ ਲਿਆ।
ਅੱਛਾ,
ਜਿਹਦਾ ਦਸ ਦੱਸਿਆ ਸੀ
ਪਹਿਲੇ ਵਾਲੀ ਦੂਜੇ ਵਾਲੀ।
ਹਾਂ
ਉਹਦੇ ਥੱਲੇ ਵੀ ਸਾਢੇ ਗਿਆਰਾਂ ਬਾਰਾਂ ਤੇ ਦੂਜੀ ਦਾ ਜਿਹੜਾ ਵਾ ਸਾਢੇ ਸੋਲਾਂ ਸਤਾਰਾਂ ਲੀਟਰ ਆਪਾਂ ਬਣਾਇਆ।
ਹਾਂ,
ਸੋਲਾਂ ਲੀਟਰ ਦਾ ਚੈਲੰਜ ਕੀਤਾ ਸੀ ਤੇ ਸੋਲਾਂ ਤੋਂ ਬਾਹਰ ਜਿੱਤਿਆ ਗਿਆ।
ਠੀਕ ਆ ਠੀਕ ਆ। ਚੈਲੰਜ ਫਿਰ ਆਪਾਂ ਜਿੱਤ ਗਏ, ਚੈਲੰਜ ਜਿੱਤਿਆ ਗਿਆ ਕੰਮ ਕੇ ਬਸ ਠੀਕ ਆ।
ਤੇ ਆਂਦੇ ਹੁੰਦੇ ਆ ਸੋਲਾਂ ਲੀਟਰ ਆਂਦੇ ਹੁੰਦੇ ਰਾਜ ਸਾਹਿਬ ਕਹਿ ਦਈਦਾ, ਪਰ ਮਨਾਉਣਾ ਬੜੀ ਔਖੀ ਗੱਲ ਆ।
ਬਿਲਕੁਲ ਬਿਲਕੁਲ ਬਿਲਕੁਲ।
ਅਗਲੇ ਉੱਥੋਂ ਆਂਦੇ ਹੁੰਦੇ ਕੂੜੇ ਤਿੰਨ ਵਜੇ ਗੱਡੀ ਇੱਕੀ ਦੇ ਆਣ ਕੇ ਤੇ ਸੱਤ ਵਜੇ ਸਵੇਰੇ ਚਵਾਈ, ਸੱਤ ਵਜੇ ਟਕਾਲੀ ਚਵਾਈ ਹੈਂ।
ਹਾਂ ਹਾਂ, ਸਵੇਰ ਦੀ ਚਵਾਈ ਕੀਤੀ, ਨਾਲੇ ਮਾਝਾ ਏਰੀਆ ਘੁੰਮਿਆ ਨਾ,
ਤੇ ਹੁਣ ਉਹ ਹਾਂ ਹੁਣ ਉਹ ਆਂਦੇ ਉਹੋ ਜਿਹੇ ਨਗ ਸਾਨੂੰ ਦਿਓ, ਪਰ ਉਹੋ ਜਿਹੇ ਨਗ ਕਿਹਦੇ ਤਾਈਂ ਨਿਕਲਦੇ ਆ।
ਹਾਂ ਬਿਲਕੁਲ ਬਿਲਕੁਲ।
ਕਦੇ ਟਾਵਾਂ ਟੱਲਾ ਟਾਵਾਂ ਟੱਲਾ।
ਹਾਂ, ਇਹਨੇ ਆਖੀ ਸੋਲਾਂ ਕਿਲੋ ਤੇ ਹੁਣ ਹਰ ਵੀਡੀਓ 'ਚ ਭੈਣ ਭਰਾ ਆਂਦੇ ਆ ਸੋਲਾਂ ਤੇ ਆ, ਸੋਲਾਂ ਮਨਾਉਣਾ ਬੜੀ ਮੁਸ਼ਕਲ ਦੀ ਗੱਲ ਵੀਰ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹਾੜੀ ਸਾੜੀ ਮੱਝ ਦੇ ਥੱਲੇ ਦੁੱਧ ਥੋੜੀ ਹੈਗਾ।
ਹਾਂ, ਬੜੀ ਮੁਸ਼ਕਲ ਦੀ ਗੱਲ ਆ। ਹਾਂਜੀ ਹਾਂਜੀ
ਤੇ ਚਲੋ ਵੀ ਇੱਕ ਭਾਊ ਜੀ ਬਹੁਤ ਵਧੀਆ ਗੱਲ ਆ, ਚੰਗੀ ਮੱਝ ਸੀਗੀ।
ਹਾਂਜੀ। ਤੇ ਆ ਵੀ ਜੇ ਤੇ ਆਪਣਾ ਮਤਲਬ ਕਰਮਾਂ ਵਾਲੀ ਚਲ ਗਈ, ਨਹੀਂ ਤੇ ਇਹਦੇ ਥੱਲੇ ਵੀ ਆਪਾਂ ਪੰਦਰਾਂ ਕਿਲੋ ਮਨਾ ਕੇ ਫੇਰ ਦੇਵਾਂਗੇ।
ਹਾਂ, ਅੱਜ ਤੇ ਨਹੀਂ,
ਪਰ ਅਸੀਂ ਆਖਿਆ ਚਲੋ ਕਿ ਭੈਣ ਭਰਾ ਦੀ ਸਮਝ ਚ ਆਉਂਦੀ ਹੋਊ ਤੇ ਨਹੀਂ, ਅੱਜ ਨਹੀਂ, ਅੱਜ ਤੇ ਬੋਲੇ ਚੱਕਾਂ ਨੂੰ ਪੰਗਾ ਲੈਣਾ, ਪੰਗਾ ਫਿਰ ਦਹੀਂ ਪੰਜੀ ਪੰਦਰਾਂ ਕੁ ਦਿਨ ਹੋਏ ਨਾ ਫੇਰ ਪੰਗਾ ਲੈਣਾ।
ਅੱਜ ਤੇ ਨਹੀਂ ਕੋਈ ਪੰਗਾ ਪੁੰਗਾ ਚੈਲੰਜ ਵਾਲਾ? ਠੀਕ ਆ। ਆ ਨਹੀਂ ਗਾ ਪੀਕ ਬੜਾ ਪਸ਼ੂ ਪੀਕ ਪੂਕ ਤੇ ਚੱਲਦਾ ਵੇ ਫੇਰ ਗੱਲ
ਆਹ ਵੇ ਰਾਜਸਿਆ ਦੋ ਪੰਗੇ ਵਾਲੀਆਂ ਰੱਖੀਆਂ, ਆਹ ਦੋ ਪੰਗੇ ਵਾਲੀਆਂ ਰੱਖੀਆਂ ਜਿਹੜੀ ਡੇਢ ਡੇਢ ਤੇ ਆ।
ਹੈ। ਲੈ ਕੋਈ ਨਹੀਂ, ਜਿੱਦਣ ਵਾਰੀ ਆ ਗਈ ਆਪਾਂ ਕਰਾਂਗੇ।
ਹਾਂ, ਉਹ ਆਪਾਂ ਪੰਦਰਾਂ ਸੋਲਾਂ ਸਤਾਰਾਂ ਲੀਟਰ ਬਣਾ ਕੇ ਪੰਗੇ ਵਾਲੀਆਂ ਦੇਣੀਆਂ।
ਠੀਕ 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 ਆ।
ਉਹ ਹੁਣ ਆਪ ਸਾਈਡ ਤੇ ਕੀਤੀਆਂ, ਉਹ ਪਰਸੋਂ ਦੀਆਂ ਸੂਈਆਂ।
ਲੈ ਵੀ ਗੁਰਲਾਲ, ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰ ਲੈਂਦੇ ਆ। ਭਾਊ ਜੀ ਦਾ ਸੂਆ ਇੱਕ ਤਾਂ ਦੱਸ ਦਿਓ ਕਿੰਨਵਾਂ ਸੂਆ?
ਦੂਜਾ ਸੂਆ ਜੇ ਸੰਧੂ ਸਾਹਿਬ, ਪਿਓਰ।
ਇਹ ਦੂਜਾ ਸੂਆ ਪਿਓਰ ਵੀਰ ਜੀ।
ਅੱਛਾ ਜੀ, ਅੱਜ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ?
ਹਾਂਜੀ, ਇਹ ਆਪਣੀ ਕੀ ਨਾਮ ਆ, ਪਰਸੋਂ ਰਾਤ ਦੀ ਸੂਈ ਆ, ਮਗਰ ਕੱਟੀ ਆ।
ਇਹ ਪਰਸੋਂ ਰਾਤ ਦੀ ਸੂਈ ਆ।
ਠੀਕ ਹੈ ਜੀ।
ਆਵੇ ਹਾਂਜੀ, ਆ ਨਾੜੂ ਨਾਲ।
ਲਓ ਜੀ, ਮਗਰ ਕੱਟੀ ਆ, ਠੀਕ ਆ ਜੀ। ਪਰਸੋਂ ਰਾਤੀ ਸੂਈ ਆ। ਨਾੜੂ ਵੇਖੋ, ਗੇਟ ਡੇਢ ਗੇਟ ਲੰਮਾ ਨਾੜੂ ਨਾਲ ਆ ਤੇ ਮਗਰ ਕੱਟੀ ਆ ਤੇ ਸੂਆ ਦੂਜਾ, ਠੀਕ ਆ ਜੀ।
ਹਾਂਜੀ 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 ਹਾਂਜੀ।
ਚੰਗੀ ਰਾਜੀ, ਫੁੱਲ ਵਜਨ ਲੋਡ ਦੇ ਵਿੱਚ।
ਚਵਾਈ ਬਹੁਤ ਵਧੀਆ ਪੋਲੀ,
ਤੇ ਬੋਲਾ ਪਾਉ ਕਿੰਨਾ ਕੁ ਹੋਊਗਾ ਥੱਲੇ?
ਬੋਲਾ ਆਪਾਂ ਪੂਰੀ ਸਾਫ ਨਹੀਂ ਰਾਜ ਸਾਹਿਬ ਕੀਤੀ, ਆਪਾਂ ਚਾਰ ਕਿਲੋ ਸਵੇਰੇ ਚੋਇਆ, ਚਾਰ ਕੱਲ ਚੋਇਆ ਵਾ। ਸਾਫ ਨਹੀਂ ਜੇ ਕੀਤੀ, ਜਾਨੀ ਕਿ ਦਸ ਗਿਆਰਾਂ ਦੇ ਵਿੱਚ ਬੋਲਾ ਵਾ ਇਸ ਵੇਲੇ ਦਾ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਦਸ ਗਿਆਰਾਂ ਕਿਲੋ ਬੋਲਾ ਇਸ ਵਕਤ ਇਸ ਮੱਝ ਦੇ ਥੱਲੇ ਦੋਸਤੋ ਹਾਜ਼ਰ ਆ।
ਆਹ ਵੱਡੇ ਭਰਾ ਦੀ ਇਹੋ ਤੇ ਗੱਲ ਹੁੰਦੀ ਆ।
ਤੇ ਦੂਜਾ ਤੀਜਾ ਦਿਨ ਹੀ ਅੱਜ, ਠੀਕ ਆ ਜੀ। ਕੋਈ ਦਿਨ ਵੀ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਦੱਸੀ ਜਾਂਦੇ ਆ।
ਹਾਂ ਸਹੀ ਗੱਲ, ਇੱਕ ਪੁਰਾਣੀ ਨਾ ਲਿਆਉਣੀ ਆ। ਹਾਂ
ਚੰਗੀ ਆ, ਸ਼ਾਹੀ ਸ਼ੂਈ ਬਹੁਤ ਆ, ਸੋਹਣੀ ਫੇਸ ਕੁਆਲਿਟੀ ਆ ਤੇ ਵਜਨ ਲੋਡ ਬੜਾ, ਠੀਕ ਆ।
ਹਾਂ ਸਹੀ ਗੱਲ ਤੇਰੀ ਆ।
ਵੈਸੇ ਪਸ਼ੂ ਇੱਕ ਵਾਰੀ ਸੂਸ ਸਵਾਉਣ ਤੋਂ ਬਾਅਦ ਥੋੜਾ ਜਿਹਾ ਦੋਸਤੋ ਠੱਪੇ ਜਾਂਦੇ ਆ, ਪਰ ਕੋਈ ਪਸ਼ੂ ਨੇ ਸਰੀਰ ਨਹੀਂ ਗਵਾਇਆਗਾ, ਬਿਲਕੁਲ ਮੇਨਟੇਨ ਆ। ਤੇ ਹਵਾਨੇ ਚੱਡੇ ਦੀ ਵੀ ਪੂਰੀ ਖਬਰਦਾਰ, ਠੀਕ ਆ। ਤੇ ਬੋਲਾ ਚੰਗਾ ਖਾਸਾ ਭਾਊ ਨਹੀਂ ਦੱਸਣ ਡਏ ਆ। ਤੇ ਕਰਮ ਵਾਲੀ ਦੁੱਧ ਚੰਗਾ ਚਵਾ ਜੂਗੀ, ਉਮੀਦ ਚੰਗੀ ਕਰਦੇ ਆ ਕਿਉਂਕਿ ਚੌ ਪੈਪ ਵਾਲੀ ਆ, ਠੀਕ ਆ।
ਕਿਤੇ ਚਵਾਈ ਤੇ ਰਾਜ ਸਿਆ ਮੋਗਾ ਚਵਾਈ ਤੇ।
ਠੀਕ ਆ ਜੀ।
ਹਾਂ ਮੈਂ ਨਾ ਵਰਦੀ ਕੀ ਏ ਤੇ ਨਾ ਮਤਲਬ ਬਟਨ ਹੀ ਨੱਪਣ ਵਾਲੀ ਗੱਲ ਆ ਤੇ।
ਵਰਦੀ ਫਿਰ ਭਾਊ ਉਵੇਂ ਹੀ,
ਢੱਕਣ ਹੀ ਲਾਉਣਾ ਬਸ, ਢੱਕਣ ਖੋਲਣਾ ਹੀ ਹੈ ਬਸ।
ਹਾਂ ਹੁਣ ਆਪਾਂ ਪੰਜ ਇਹ ਪਾਂ ਪਾਂ ਤੋਂ ਗਾਂਹ ਗਾ ਲਿਆ, ਉਹ ਕੁਲਫੀ ਵਾਲਾ ਨਹੀਂ ਪਿੱਛੇ ਜੇ ਲਵਾਇਆ ਹੁੰਦਾ, ਨਿਆਣੇ ਭੱਜ ਭੱਜ ਜਾਂਦੇ ਪਾਂ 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 ਪਾਂ, ਇਹ ਪਾਂ ਪਾਂ ਤੋਂ ਵੱਧ ਗਿਆ ਕੰਮ।
ਨਹੀਂ ਉਹ ਪਾ ਪਾ ਵਾਲੀ ਫਿਰ ਗੱਲ। ਅੱਛਾ ਲੈ ਗੱਲਾਂ ਗਾਂ ਦੀਆਂ ਹੋ ਗਈਆਂ।
ਹਾਂ ਬਾਕੀ ਰਾਜ ਸਾਹਿਬ ਆਪਾਂ ਇਹ ਗੱਲ ਭੈਣ ਭਰਾਵਾਂ ਨੂੰ ਆਨੇ ਆ, ਚੋ ਚੋ ਖੜੋ, ਮੁੜ ਕੇ ਨਾ ਕਿਸੇ ਨੂੰ ਲਾਮਾ ਦੇਵੋ, ਚੋ ਚੋ ਕੇ ਖੜੋ।
ਹਾਂ ਬਿਲਕੁਲ ਬਿਲਕੁਲ। ਗਰਲਾਲ ਇੱਕ ਵਾਰੀ ਮਾੜਾ ਕਰੀ ਸਾਈਡ ਤੇ ਵਿਖਾ ਦਈਏ ਥਣ।
ਹਾਂ
ਜ਼ਰੂਰ ਜੀ।
ਲਓ ਜੀ,
ਗਾੜੀਆਂ ਪਛਾੜੀਆਂ ਐ ਦਲੀਲ ਦਾ ਨਾ ਇਹ ਨਿਸ਼ਾਨਾ ਕਿਤੇ ਥਣ ਲੱਗਾ ਕਾਹਨੂੰ ਗੱਲਾਂ ਦੇ।
ਆ ਲਓ ਜੀ,
ਹਾਂ ਹਾਂ ਮੈਂ ਤੈਨੂੰ ਦੱਸੀ ਗੱਲ,
ਆਹ ਦੇਖੋ ਜੀ, ਠੀਕ ਆ। ਸੋ ਲੇਵੇ ਹਵਾਨੇ ਦੀ ਬਹੁਤ ਜ਼ਿਆਦਾ ਸੋਹਣੀ ਆ, ਠੀਕ, ਚੰਗੀ ਸਪੇਸ, ਵਧੀਆ ਵੰਡ ਆ
ਇਹਨੂੰ ਆਂਦੇ ਰਾਜ ਸਿਆ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਹੈ ਬਣਾਈ ਫਿਰਦੀ ਕਿ ਨਹੀਂ ਕੋਕਾ?
ਹਾਂ ਆਹ ਕਰੋ ਚੈੱਕ।
ਬਾਕੀ ਦੂਜੀ ਗੱਲ ਸੰਧੂ ਸਾਹਿਬ, ਅੱਜ ਰੇਟ ਹੋਊਗਾ ਇਹਦਾ ਹੋਰ।
ਹਾਂ
ਜੇ ਆਪਾਂ ਪੰਦਰਾਂ ਦਿਨਾਂ ਲੀਟਰ ਮਰਾ ਤੇ ਪਹਿਲੀ ਗੱਲ ਅੱਜ ਵਿਕ ਜਾਣੀ, ਕੱਲ ਤੇ ਕਰੇ।
ਹਾਂ
ਜੇ ਲੀਟਰ ਮਰਾਵਾਂਗੇ ਫੇਰ ਰੇਟ ਹੋਊਗਾ ਹੋਰ ਇਹਦਾ।
ਹੂੰ ਫਿਰ ਅਲੱਗ।
ਉਹ ਤੇ ਸਾਰੇ ਭੈਣ ਭਰਾਵਾਂ ਨੂੰ ਪਤਾ ਜਦੋਂ ਦੁੱਧ ਤੇ ਚੜਾਉਣਾ ਪਊ ਪੰਜ ਚਾਰ ਹਜ਼ਾਰ ਖਰਚਾ ਆਉਂਦਾ ਵਾ, ਆਉਂਦਾ ਖਰਚਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਉਹ ਜਿੰਨਾ ਦੁੱਧ ਤਿਆਰ ਦਵਾਂਗੇ ਉਹੋ ਜਿਹਾ ਰੇਟ ਹੋ ਜਾਊ।
ਹਾਂਜੀ ਹਾਂਜੀ ਉਹ ਹਾਂ ਹਾਲੀ ਇਹ ਡਿਮਾਂਡ ਤੇ ਭਾਵੇਂ ਆਪਾਂ ਇੱਕ ਚਾਲੀ ਪੰਤਾਲੀ ਕਰੀ ਜਾਈਏ ਤੇ ਇਹ ਆਪਾਂ ਇੱਕ ਤੀਹ ਦੀ ਦੇਵਾਂਗੇ।
ਤੇ ਭਾਊ ਜੀ ਇਹਦੀ ਕੀ ਡਿਮਾਂਡ ਕਰਤੀ ਜੇ?
ਹਾਂ ਨਾ ਇੱਕ ਤੀਹ ਦੀ, ਉਹਦੇ ਚੋਂ ਛੋੜ ਛੱਪਾ ਹੀ ਕਰਾਂਗੇ ਬਸ।
ਇੱਕ ਤੀਹ ਦੀ। ਠੀਕ ਆ ਜੀ,
ਹਾਂਜੀ
ਲਾਸਟ ਇੱਕ ਸਤਾਈ ਦੀ ਜੇ ਸੰਧੂ ਸਾਹਿਬ,
ਕਰਦੀ ਖੁੱਲਾ ਆ, ਕਸਰਾ ਕੁਸਰਾ ਕੱਢ ਕੇ
ਲੈ ਕਸਰਾਂ ਹੀ ਕੱਢਤੇ।
ਸਤਾਈ ਦੀ ਸਾਰੀਆਂ ਕਸਰਾਂ ਕੱਢ ਕੇ ਉਹ ਚੋਂ ਛੋੜ ਛੱਪਾ ਖੁਸ਼ੀ ਦਾ ਕਰਾਂਗੇ
ਹਾਂ ਹਾਂ ਬਸ
ਇੱਕ ਸਤਾਈ ਦੀ।
ਇੱਕ ਸਤਾਈ ਦੀ।
ਲਓ ਜੀ,
ਬਾਕੀ ਭਾਵੇਂ ਚਵਾਉਣ ਵੱਲੋਂ ਕੋਈ ਨਾ ਨਹੀਂਗਾ, ਕੋਈ ਲਾਗੇ ਬੰਨੇ ਦਾ ਭੈਣ ਭਰਾ ਭਾਵੇਂ ਇਹਦੀਆਂ ਚਾਰ ਚਵਾਈਆਂ ਕਰੇ, ਚਵਾਉਣ ਵੱਲੋਂ ਨਹੀਂ ਆਂਦੇ।
ਤਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਤੇ ਰਾਜ ਸੇ ਪੈਸਿਆਂ ਨਾਲ ਨਹੀਂ ਆਉਂਦੀ, ਇਹ ਤੇ ਬਾਜੀ ਆ, ਬਾਜੀ ਜਿਸ ਤਰ੍ਹਾਂ ਦੀ ਨਾ ਬਾਜੀ, ਇਹ ਬਾਜੀ ਆ ਬਾਜੀ, ਇਹ ਆ ਬਾਜੀ।
ਹਾਂ ਬਿਲਕੁਲ ਬਿਲਕੁਲ। ਲਓ ਜੀ, ਹਾਂ ਆ ਕਰੋ ਜੀ,
ਹੁਣ ਮੇਰਾ ਤੇ ਚਵਾਉਣ ਨੂੰ ਜੀ ਕਰਦਾ, ਪਰ ਨੱਕ ਗਾੜੀ ਦੀ ਤੇ ਨਹੀਂ ਤੇ ਮੈਂ ਚਵਾ ਚਵਾ ਖਾਵਾਂ ਨਹੀਂ ਆ।
ਆ ਜਾਓ ਆ ਜਾਓ ਆ ਜਾਓ, ਠੀਕ ਆ। ਤਾਂ ਦੋਸਤੋ ਚਵਾਈਆਂ ਜਿਹੜੀਆਂ ਮੇਰਾ ਵੀਰ ਤੁਸੀਂ ਆਪਣੀ ਬਿਲਕੁਲ ਡਿਊਟੀ ਆਪਣਾ ਫਰਜ਼ ਸਮਝ ਕੇ ਪੈਸੇ ਲਾਉਣੇ ਆ, ਆਪਦਾ ਬਿਲਕੁਲ ਹੱਕ ਸਮਝ ਕੇ ਚਵਾਈਆਂ ਕਰਿਓ, ਠੀਕ।
ਹਾਂ, ਇਹਨੂੰ ਰਾਈਸਾ ਮਤਲਬ ਸੱਤ ਕੁ ਦਿਨ ਹੋ ਗਏ ਸੂਈ ਨੂੰ, ਸੱਤ ਅੱਠ ਸੱਤ ਅੱਠ ਦੇ ਵਿੱਚ ਹੋ ਗਿਆ।
ਸੱਤਾਂ ਹਫ਼ਤੇ ਦੀ ਸੂਈ ਆ ਤੇ ਸੂਆ ਭਾਊ ਜੀ ਵੀ ਦੂਜਾ ਕੀ ਆ?
ਹਾਂਜੀ, ਆ ਦੂਜਾ ਤੂੰ ਆਪਦੀ ਸਮਝ ਲਾਵੇ ਭੈਣ ਭਰਾ, ਕੋਈ ਦੂਜਾ ਲਾਵੇ ਤੀਜਾ ਲਾਵੇ, ਹੈ ਦੂਜਾ ਹੀ ਆ, ਪਰ ਆਪਦੀ ਸਮਝ ਲਾਵੇ।
ਅੱਛਾ ਜੀ, ਬੱਚਾ ਇਹਦੇ ਮਗਰ ਕੀ ਆ?
ਇਹਦੇ ਮਗਰ ਆ ਗਿਆ ਵਾ ਕਟਾ, ਕਟਾ ਆ ਗਿਆ।
ਕੱਟਾ ਆ ਗਿਆ। ਇਹ ਕਿੰਨੇ ਕੁ ਦੁੱਧ ਤੇ ਹੁਣ ਹਫ਼ਤੇ ਦੀ ਸੂਈ?
ਇਹ ਦੁੱਧ ਮਤਲਬ ਗੱਲ ਕਰੀ ਇਹ ਹੈ ਵੀ ਗਿਆਰਾਂ ਕਿਲੋ ਆ, ਐ ਜਿਹੜਾ ਆਪਾਂ ਚਵਾ ਦੇਣਾ।
ਠੀਕ ਹੈ, ਲਓ ਜੀ ਗਿਆਰਾਂ ਕਿਲੋ
ਰਾਜਾ ਆਪਣਾ ਸੁਭਾਅ ਆ, ਜੋ ਹੈਗਾ ਦੁੱਧ ਉਹ ਦੱਸਣਾ।
ਬਸ ਬਸ।
ਹਾਂਜੀ,
ਲਓ ਦੋਸਤੋ ਜਿਹੜਾ ਮੌਕੇ ਤੇ ਭਾਂਡੇ ਵਿੱਚ ਪੈਂਦਾ ਉਹ ਦੁੱਧ ਦੀ ਆਪਾਂ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਚੰਗੀ ਸੇਵਾ ਰਹੀ ਕਿਸੇ ਵੀਰ ਦੀ, ਵਧਾਉਣਾ ਘਟਾਉਣਾ ਉਹ ਸੇਵਾ ਤੇ ਡਿਪੈਂਡ ਆ। ਸੋ ਦੂਜਾ ਸੂਆ ਕੋਈ ਮੰਨ ਲੇ, ਕੋਈ ਭਰਾ ਤੀਜਾ ਮੰਨ ਲੇ, ਠੀਕ ਹੈ ਜੀ।
ਮੁਖੜਾ ਕਰਿਆ ਕਰ ਐ ਨਾਲ ਗਾਂ।
ਹਫ਼ਤੇ ਕੁ ਦੀ ਸੂਈ ਹੈ, ਗਿਆਰਾਂ ਕਿਲੋ ਦੁੱਧ।
ਆਹੋ,
ਓਏ
ਆ ਲਓ, ਹਾਂ ਤੇ ਗਰਲਾ ਤੋਰ ਲਾ ਵੀਰ ਲੰਮਾ।
ਖਿੱਚ ਕੇ ਚੋਣ ਚ ਰਾਜ ਸਾਹਿਬ ਵੀ ਬਹੁਤ ਭੋਲੀ ਆ।
ਠੀਕ ਆ ਜੀ, ਠੀਕ ਆ। ਮਗਰ ਕੱਟੀ ਨਾ ਗਰਲਾਲ ਸਿੰਘ ਦੇ, ਕੱਟਾ ਮੇਲ ਆ।
ਇਹਦੇ ਮਗਰ ਕੱਟਾ ਵਾ, ਪਹਿਲੀ ਮਗਰ ਕੱਟੀ ਸੀ, ਇਹਦੇ ਮਗਰ ਰਾਜ ਸਾਹਿਬ ਕੱਟਾ।
ਬਾਕੀ
ਲਓ ਜੀ ਦੇ ਮਗਰ ਮੇਲ
ਹਾਂਜੀ,
ਇਹਨਾਂ ਵਾ ਸੰਧੂ
ਕਾਫ ਆ।
ਆ
ਸਾਹਿਬ ਮੈਲਾ ਮੂਲਾ ਮਾਰ ਕੇ ਤੇ ਕੋਈ ਜ਼ਿਆਦਾ ਨਹੀਂ ਤੇ ਤੇਰਾਂ ਲੀਟਰ ਚੌਦਾਂ ਲੀਟਰ ਕਰੂਗੀ।
ਤੇਰਾਂ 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 ਸਾਢੇ ਤੇਰਾਂ ਦੀ ਤੇ ਆਰਾਮ ਨਾਲ ਭੱਜੀ ਆਉਂਦੀ, ਅੱਜ ਦੇ ਵਾਰ ਨੂੰ ਆਊ ਨਾ।
ਠੀਕ ਆ, ਠੀਕ।
ਹਾਂਜੀ,
ਤੇ ਇਹ ਭਾਊ ਜੀ ਅੱਜ ਆਪਾਂ ਕਿੰਨੇ ਦੀ ਦੇ ਰਹੇ ਫਿਰ ਮੱਝ?
ਇਹ ਹਾਂ ਨਾ ਆਪਾਂ ਦੇਵਾਂਗੇ ਇੱਕ ਪੰਦਰਾਂ ਦੀ, ਪੰਦਰਾਂ ਦੀ।
ਇੱਕ ਪੰਦਰਾਂ ਦੀ
ਹਾਂ ਨਾ ਇੱਕ ਦਸ ਦੀ ਦੇਵਾਂਗੇ ਰਾਜ ਸਿਆਂ। ਹਾਂ ਨਾ ਇੱਕ ਸੱਤ ਦੀ ਦੇਣੀ ਆ, ਛੋੜ ਛਪਾਈ ਨਹੀਂ।
ਆਉਂਦੇ ਹੈ।
ਇੱਕ ਪੰਜ ਦੀ ਜੇ ਬਸ,
ਲੈ
ਦੇਖ ਲੈ ਭਾਊ ਮੰਨਿਆ ਨੀ ਤੂੰ ਮੇਰੀ ਗੱਲ, ਵੇਲਾ ਗਰਲਾਲ ਮੰਨ ਗਿਆ ਜੀ।
ਇੱਕ ਪੰਜ ਦੀ ਲਾਸਟ ਜੇ ਹੁਣ
ਕੋਈ ਤੇਲ ਖਰਚਾ ਕੱਢ ਲਈ ਕਿਤੇ।
ਵਾਧੂ
ਕੋਈ ਗੱਲ ਨਹੀਂ, ਉਹ
ਹਾਂ,
ਬੜੀਆਂ ਮਗਰ ਕੋਈ ਗੱਲ ਨਹੀਂ ਆ।
ਬੈਟਰੀ ਵਾਲੀ ਸਕੂਟਰੀ ਲੈ ਦੇ ਨਾ, ਚਾਰਜਿੰਗ ਵਾਲੀ, ਚਾਰਜਿੰਗ ਵਾਲੀ ਸਕੂਟਰੀ ਦਾ ਕੋਈ ਖਰਚਾ ਨਹੀਂ ਆਉਂਦਾ।
ਵਾਕਿਆ ਗੱਲ ਸਹੀ ਆ। ਹਾਂ ਹਾਂ, ਆਨੇ ਰਾਜ ਸਿਆਂ ਮਤਲਬ
ਬਾਕੀ ਸੁਣ ਬੜਾ ਸਾਹਿਬ ਸੰਧੂ ਸਾਹਿਬ
ਅੱਛਾ
ਇਹ ਨਹੀਂ ਕਿਤੇ ਮੀਡੀਅਮ ਸਾਈਜ਼ ਆ, ਵੱਡੀ ਮੱਝ ਆ ਪੂਰੀ ਕੋਈ।
ਕੋਈ ਭਰਾ ਆਵੇ ਆਪਦੀ ਬਿਲਕੁਲ ਤਸੱਲੀ ਕਰੇ ਤੇ ਸੋਹਣਾ ਕੱਦ ਕਾਠਾ, ਵੇਲ ਵੂਲ ਵੀ ਚੰਗੀ ਹੈ, ਠੀਕ ਆ। ਤੇ ਮਗਰ ਕੱਟਾ। ਇੱਕ ਭਾਊ ਜੀ ਇੱਧਰ ਆ ਜਾਈਏ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਆਹ ਮੱਝ ਆ ਗਈ ਹੈ,
ਹਾਂਜੀ, ਤੀਜੇ ਨੰਬਰ ਤੇ ਇਹਨੂੰ ਹੀ ਇਹਦੇ ਮਗਰ ਵੀ ਆਪਣਾ ਰਾਜ ਸਿਆਂ ਕੱਟਾ ਵਾ, ਤੇ ਇਹ ਕੋਈ ਅੱਠਾਂ ਕੁ ਦਿਨਾਂ ਦੀ ਇਹ ਸੂਈ ਆ,
ਆਹ ਕੱਟਾ ਜੀ
ਅੱਠਾਂ ਕੁ ਦਿਨਾਂ ਦੀ।
ਸੱਤਾਂ ਅੱਠਾਂ ਦੀ
ਠੀਕ ਆ ਜੀ, ਲਓ ਵੀ ਅੱਠਾਂ ਸੱਤਾਂ ਕੁ ਦਿਨਾਂ ਦਾ ਸੂਆ ਹੈ। ਕੋਈ ਬੱਚਾ ਤੁਹਾਨੂੰ ਦਿਖਾ ਦਈਏ, ਇੱਥੋਂ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਆ।
ਸੂਆ।
ਆਹ ਕੱਟਾ ਮਗਰ ਦੇ, ਆਹ ਕਰੋ ਚੈੱਕ, ਠੀਕ ਆ ਜੀ। ਤੇ ਇਹ ਭਾਊ ਜੀ ਕਿੰਨੇ ਕੁ ਦੁੱਧ ਤੇ ਹੁਣ ਚੱਲਣ ਡਈ ਭਲਾ?
ਇਹ ਐਵੇਂ ਚੱਲਣ ਦੀ ਰਾਜ ਸਿਆਂ ਗਿਆਰਾਂ ਕਿਲੋ ਦੇ।
ਗਿਆਰਾਂ ਕਿਲੋ
ਹਾਂਜੀ,
ਦਸ ਲੀਟਰ ਮੰਨੋ ਜਿਹੜਾ ਲੀਟਰ ਮਾਰਨ ਵਾਲੀ ਗੱਲ ਆ।
ਪੱਕਾ ਠੰਡਾ ਕਰਕੇ ਮਲਤੇ।
ਨਾ ਵੀ ਦੋ ਰਾਤੀ ਦਾ ਲੱਦਾ ਮਾਰ ਕੇ ਬਾਲਟੀ 'ਚ।
ਹਾਂਜੀ, ਭਾਵੇਂ ਤੂੰ ਸੱਤ ਲੱਦੇ ਮਾਰੇ ਦੇ।
ਆਹੋ,
ਹਾਂ, ਨਹੀਂ ਠੀਕ ਹੈ ਗੱਲ। ਹਾਂ,
ਲਓ ਜੀ ਦਸ ਕਿਲੋ ਦੁੱਧ, ਠੀਕ ਆ ਜੀ, ਦਸ ਕਿਲੋ ਦੁੱਧ ਮਗਰ ਕੱਟਾ। ਤੇ ਸੂਆ ਵੀ ਭਾਊ ਜੀ ਹੁਣ ਫਿਰ ਦੱਸ ਦਈਏ।
ਸੂਏ ਦੀ ਭੈਣ ਭਰਾ ਆਪਦੀ ਸਮਝ ਲਾ ਕਿ ਇਹਦੇ ਕੀ ਨਾਮ ਆ, ਸਿੰਘ ਆ ਹੋਰ ਟਾਈਪ ਦੇ, ਕੋਈ ਦੂਜੇ ਲਾ ਲੇ, ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ। ਨਹੀਂ ਠੀਕ ਨਹੀਂ ਗੱਲ।
ਠੀਕ ਆ, ਲਓ ਵੀ ਤੇ ਗੱਲ ਸਿੰਘਾਂ
ਹਾਂ,
ਆਜ ਕਮੈਂਟ ਵਾਲੇ ਨਹੀਂ ਛੱਡਦੇ।
ਤੇ ਆ ਕੇ ਖਤਮ ਹੋ ਗਈ।
ਆਕਾ ਨੂੰ ਆਪਾਂ ਦੂਜੇ ਦੂਜੇ ਕਰੀ ਜਾਈਏ, ਆਪਦਾ ਹਿਸਾਬ ਕਿਤਾਬ ਲਾਉਣ ਤੇ ਮਤਲਬ ਹੈ ਕਿਤੇ ਆਂਦੇ ਹੁੰਦੇ ਆ ਗੇਂਦ ਹੀ ਆ ਤੇ ਆ।
ਹਾਂ ਭਾਊ ਜੀ ਉਹ ਉਹਦੀ ਗੱਲ ਸੁਣੋ ਦਾ ਵੀ ਸੂਬਿਆਂ ਦਾ ਅਸੀਂ ਕਹਿ ਦੇਣਾ ਮੰਨਣਾ ਤਾਂ ਹੈ ਨਹੀਂਗਾ, ਤੇ ਉਹ ਆਪਦੀ ਸਮਝ ਕੋਈ ਵੀ ਵੇਖੇ।
ਹਾਂ ਹਾਂ, ਸਮਝ ਲਾਵੇ ਭੈਣ ਭਰਾ। ਚਲੋ ਆਪਣੀ ਤੀਜੇ ਨਹੀਂ ਚੌਥੇ ਵੀ ਉਹ ਆਖਦੀ ਆ।
ਹਾਂ ਤਾਂ ਵੀ ਕਿਸਾਨ ਵੀਰੋ, ਕੋਈ ਤੀਜਾ ਚਾਹੇ ਕੋਈ ਭਰਾ ਚੌਥਾ ਮੰਨ ਲਿਆ, ਠੀਕ ਇੱਥੇ ਕੀ ਹੋਊਗੀ ਸੂਏ।
ਚੌਥਾ ਸਮਝ ਲਈ।
ਵੈਸੇ ਸਿੰਗ ਜਿਹੜਾ ਖੁੱਲਾ ਤੇ ਬਾਕੀ ਤੁਸੀਂ ਵੇਖ ਲਈ ਆ ਬਾਡੀ ਬੂਡੀ ਬਣਤਰ ਵੇਖੋ ਇਹਦੀ।
ਤੇ ਆਪਾਂ ਰਾਜ ਸਿਆਂ ਕਿਸੇ ਮੱਝ ਨੂੰ ਇੱਕ ਘੜੀ ਟਾਈਮ ਨਹੀਂ ਲਾਇਆ, ਘੜੀ ਕਿਉਂ ਆਪਾਂ ਦੁੱਧ ਮਣਾ ਮਣਾ ਕੇ ਦੇਣ ਵਾਲੀ ਗੱਲ ਹੈ, ਟਾਈਮ ਤੇ ਤਦ ਲੱਗੀ ਆਪਾਂ ਦੁੱਧ ਮਨਾਉਣਾ ਨਾ ਹੋਵੇ ਨਹੀਂ।
ਮਨਾਉਣਾ ਨਾ ਹੋਵੇ, ਸਹੀ ਹੈ।
ਕਈ ਵਾਰ ਹੁੰਦਾ ਬੰਦਾ ਮਨਾ ਨੇ ਚੱਡੇ ਵਿਖਾ ਦੇਣੇ ਅੱਠਾਂ ਪੈਰਾਂ ਦੀ, ਆਪਾਂ ਕਿਸੇ ਨੂੰ ਟਾਈਮ ਨਹੀਂ ਲਾਉਣਾ, ਘੜੀ ਵੀ ਨਹੀਂ ਲਾਉਣਾ।
ਹਾਂ
ਹਾਂਜੀ, ਤੇ ਆਪਣੀ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਗੇ ਬਿਰਲ ਬੁਰਲ ਬੜਾ ਚੰਗਾ ਵਾ।
ਹਾਂਜੀ ਚਵਾਈ ਤੇ ਕਿਤੇ ਮੋਘਾ ਹੀ ਆ ਦੇ,
ਆ ਵਿਰਲ ਚੰਗੀ ਆ ਤੇ ਦਸ ਕਿਲੋ ਇਹਦਾ ਥੱਲੇ ਜਿਹੜਾ ਨੈਟ ਕੋਈ ਮੰਨ ਕੇ ਤੁਰਦਾ ਗੱਲ
ਐ ਠੰਡਾ ਕਰਕੇ ਦੇ
ਗੱਲਾਂ ਲੈ ਇਹਨੂੰ ਐਨੂੰ ਇੱਕ ਦੇ ਵੀਰੇ ਵੇਖੀ।
ਇਹਨੂੰ ਇੱਕ ਪੁੱਤ ਬਸ
ਆਹ ਦੇਖੋ, ਠੀਕ ਆ। ਲਓ ਜੀ, ਥਣ ਕਰੋ ਚੈੱਕ, ਜਿਵੇਂ ਪਹਿਲਾਂ ਦੂਜੇ ਝੋਟੀ ਨੂੰ ਲੱਗਾ ਹੁੰਦਾ, ਠੀਕ।
ਥਣਾ ਹੀ ਤੇ ਵਿਰਲ ਗਿੱਠ ਗਿੱਠ ਆ ਤੇ ਇਹਦੇ ਐਡੀ ਕੁ ਭਾ ਭੱਤੇ ਦੀ ਆ ਰਾਜ ਸਿਆ, ਸਿਰਫ ਸਿੰਗਾਂ ਖੁਣ ਮਾੜਾ ਜਾਂ ਦਾਤਰੀ ਸਿੰਘ ਆ, ਜੇ ਇਹਦੇ ਸਿੰਗ ਲੱਗੇ ਹੁੰਦੇ ਤੇ ਇਹ ਨੱਬੇ ਪਚਾਨਵੇਂ ਦੀ ਲੱਖ ਦੀ ਸੀ। ਤੇ ਹੁਣ ਤੂੰ ਰੇਟ ਵੇਖੀ ਇਹਦੇ ਉੜਦੀਆਂ, ਸਭ ਤੋਂ ਪਹਿਲਾਂ ਇਹਦਾ ਫੋਨ ਆਉਣਾ।
ਹਾਂ ਹਾਂ ਠੀਕ ਆ।
ਹਾਂ ਆ
ਇਹਦਾ ਇੱਕੋ ਹੀ ਰੇਟ ਕਰਨਾ ਜੇ, ਠੀਕ ਆ?
ਹਾਂ ਆ ਭਾਉ
ਉਹ ਚੋਂ ਕੋਈ ਦੋ ਚਾਰ ਸੌ ਛੋੜ ਛੱਪਾ ਹੋਊਗਾ, ਚੁਹੱਤਰ ਹਜ਼ਾਰ ਦੀ ਦੇਣੀ ਜੀ।
ਚੁਹੱਤਰ ਦੀ।
ਹਾਂ,
ਚੁਹੱਤਰ ਦੀ। ਐਸੇ ਇਹਨੂੰ ਕੀ ਨਾ ਵਾ, ਬੱਚਾ ਮਗਰ ਨਹੀਂ ਗਾ, ਇਹਨੂੰ ਮਹੀਨਾ ਕੁ ਸੂਈ ਨੂੰ ਹੋ ਗਿਆ ਵਾ।
ਅੱਛਾ ਜੀ। ਲਓ ਵੀ ਕਿਸਾਨ ਵੀਰੋ, ਮਹੀਨੇ ਕੁ ਦੀ ਸੂਈ ਆ ਤੇ ਬਿਨ ਬੱਚੇ ਤੋਂ ਮਿਲਦੀ ਪਹਾੜੇ ਤੇ ਫਿਰ ਹੁਣ ਕੱਟੀ ਘਟੂਗਾ।
ਹਾਂਜੀ, ਨਾ ਉਹ ਬਿਨਾਂ ਟੀਕੇ ਤੋਂ।
ਅੱਛਾ
ਇਹਦਾ ਕੋਈ ਰਾਜ ਸਾਹਿਬ ਪ੍ਰੂਫ ਵੇਖਣਾ ਹੋਵੇ ਤੇ ਆਪਾਂ ਵੀਡੀਓ ਵੀ ਕੱਢ ਕੇ ਵਿਖਾ ਸਕਦੇ ਹਾਂ, ਆਪਣੀ ਵੀਡੀਓ 'ਚ ਮੱਝ ਪਈ ਏ।
ਹੂੰ ਲਓ ਜੀ, ਕਰੋ ਚੈੱਕ।
ਹਾਂਜੀ,
ਅੱਛਾ ਭਾਊ, ਦੁੱਧ ਕਿੰਨਾ ਦੱਸਿਆ ਜੇ ਥੱਲੇ ਦੇ?
ਦੁੱਧ ਇਸ ਲਈ ਗਿਆਰਾਂ ਲੀਟਰ।
ਗਿਆਰਾਂ ਲੀਟਰ। ਨਹੀਂ, ਆਪਾਂ ਪਿਛਲੀ ਵੀਡੀਓ 'ਚ ਵਿਖਾਈ ਏ।
ਨਾ ਨਾ, ਇਹ ਉਦੋਂ ਮਹੀਨਾ ਪਹਿਲਾਂ ਪਾਈ, ਉਧਰ ਰਾਤ ਦੀ ਕੱਟੀ ਸੀ ਮਗਰੋਂ ਮਰ ਗਈ।
ਹੂੰ
ਮਹੀਨਾ ਇਹ ਦੋ ਤਿੰਨ ਵੀਡੀਓ ਪਹਿਲਾਂ ਦੀ ਗੱਲ ਆ, ਇਹਦੀ ਕੱਟੀ ਸੀ ਮਗਰ।
ਅੱਛਾ ਅੱਛਾ ਹਾਂ ਠੀਕ ਹੈ ਜੀ,
ਕੋਈ ਭੈਣ ਭਰਾ ਆਪਾਂ ਵੀਡੀਓ ਕੱਢ ਕੇ ਵਿਖਾ ਦਾਂਗੇ, ਤਰੀਕ ਸਭ ਕੋਈ।
ਠੀਕ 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 ਆ। ਲਓ ਵੀ ਦੋਸਤੋ, ਹੁਣ ਬਿਨ ਬੱਚੇ ਤੋਂ ਆ, ਠੀਕ ਆ ਜੀ, ਤੇ ਬਿਨਾਂ ਕੋਈ ਟੀਕਾ ਟੱਲਾ ਪਹਾੜੇ ਤੇ ਮਿਲਦੀ ਹੈ। ਨਹੀਂ, ਬਹੁਤ ਸੋਹਣਾ ਹਵਾਨੇ ਚੱਡੇ ਦੀ ਸਾਫ ਸੁਥਰੀ ਹੈ ਜੀ, ਉਨੀ ਅੱਗੇ ਉਨੀ ਪਿੱਛੇ, ਠੀਕ ਆ।
ਹਾਂ ਹਾਂ, ਉਹਨੀ ਪਿੱਛੇ ਤੈਨੂੰ ਦੱਸੀ।
ਬਿਲਕੁਲ ਸੂਹ ਨਾਲ ਲੇਵਾ ਟੱਚ ਕਰਨ ਦਿਆ।
ਇਹ ਤੇ ਰਾਜ ਸਿੰਘ ਜੇ ਕਿਤੇ ਦੇ ਮਗਰ ਫਾਲ ਹੁੰਦਾ ਤੇ ਇਹਦੇ ਕੁੜੀ ਸਵਾ ਸਵਾ ਕਰਦੀ ਫਿਰਦੀ ਆ।
ਤੇ ਹੋਰ
ਹੂੰ ਲਓ ਜੀ,
ਹਾਂ,
ਸੁੰਦਰਤਾ ਬੜੀ ਲੱਗੀ ਹੈ।
ਚੰਗੀ ਆ। ਬਾਕੀ ਚੋਣ ਚਾਣ ਦੀ ਬਿਲਕੁਲ ਓਕੇ ਰਿਪੋਰਟ।
ਫਿਰ ਨੀਲੀ ਰਾਵੀ ਦੇ ਵਿੱਚ ਮੈਂ ਨਾ ਓਕੇ ਦੇ
ਨਹੀਂ, ਕੱਲੀ ਨੀਲੀ ਐ।
ਹਾਂ
ਰਾਜ ਸਾਹਿਬ ਥਾਂ ਚ ਭੂਰ ਹੋਵੇ ਕੋਈ ਹੋਵੇ ਤੇ ਆਪਾਂ ਹੁਣੇ ਦੱਸਾਂਗੇ, ਕਿਉਂਕਿ ਇਹਨੂੰ ਇੰਨਾ ਪੈੜਾ ਪਵਾਉਣਾ। ਜੇ ਕੋਈ ਫਾਲਟ ਹੋਵੇ ਆਉਣ ਜਾਣ ਦਾ ਕਿਰਾਇਆ ਵੀ ਦੇਵਾਂਗੇ।
ਹਾਂ ਅਸੀਂ ਐਡੀ ਦੂਰੋਂ ਐਡੀ ਦੂਰੋਂ ਕੋਈ ਬੰਦਾ ਆ ਜੇ ਬਾਅਦ ਵਿੱਚ ਨਹੀਂ।
ਹਾਂਜੀ, ਨਾ ਨਾ, ਜੋ ਹੈਗਾ ਰਾਜ ਸਾਹਿਬ ਉਹ ਦੱਸਣਾ।
ਠੀਕ ਆ। ਇਹ ਅੱਜ ਪਾਉ ਕਿੰਨੇ ਦੀ ਆਪਾਂ ਦੇ ਰਹੇ ਫਿਰ?
ਇਹ ਹਾਂ ਨਾ ਆਪਾਂ ਨਾ ਇਹ ਦੇ ਦਾਂਗੇ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਦੀ। ਨਹੀਂ, ਕਸਰ ਕੱਢ ਕੇ ਦਈਏ ਪੂਰੀ ਕੋਈ
ਕਸਰ ਕੱਢ ਕੇ ਤੂੰ ਪੰਜ ਹੀ ਡਾ ਦੇ, ਜੇ ਕਸਰ ਹੀ ਕੱਢਣੀ ਰਾਜ ਸਿਆਂ,
ਸੱਤਰ ਦੀ
ਸੱਤਰ ਦੀ, ਖੁੱਲਾ ਹੀ ਕੰਮ ਹੋਊਗਾ।
ਸੱਤਰ ਦੀ ਦੇਵਾਂਗੇ। ਉਹਦੇ ਚੋਂ ਕੋਈ ਛੋੜ ਛੱਪਾ ਕਰਾਂਗੇ, ਕਿਉਂ ਇਹ ਵੇਲੇ ਗਿਆਰਾਂ ਲੀਟਰ ਇੱਕ ਮਹੀਨਾ ਸੂਈ ਨੂੰ
ਖੁੱਲਾ
ਗਿਆਰਾਂ ਲੀਟਰ ਦੁੱਧ ਤੇ ਸੱਤਰ ਹਜ਼ਾਰ ਦੀ ਮਿਲ ਜੂਗੀ, ਠੀਕ ਆ।
ਹੋਇਆ, ਸੱਤਰ ਹਜ਼ਾਰ ਦੀ।
ਤੇ ਬਾਕੀ ਤੋਹਫਾ ਚੀਜ਼ ਆ, ਥੱਲਿਓਂ ਕਰਮਾਂ ਦੀ ਬਲੈਡਰ ਬੰਨੀ ਖੜੀ ਆ।
ਹਾਂ, ਕਾਹਨੂੰ ਗੱਲਾਂ ਤੇ ਚਵਾਈ ਬੜੀ ਓਕੇ ਰਾਜ ਸਿਆਂ।
ਆ ਗਿਫਟ ਜੀ।
ਲਓ ਜੀ, ਤੇ ਸਾਰੀਆਂ ਮੱਝਾਂ ਦੇ ਨਾਲ।
ਆਹ ਤੇ ਗਿਫਟ ਹੀ ਆ, ਜਿਹੜਾ ਲੈ ਗਿਆ ਉਹ ਯਾਦ ਕਰੂਗਾ ਤੇ ਆ
ਸਾਰੀਆਂ ਨਹੀਂ ਲੈ ਇਹ ਕਿਹੜੀ ਗੱਲ ਆ, ਸਾਰੀਆਂ ਲੈ ਨਾਲ ਫ੍ਰੀ ਦੇ ਦਾਂਗੇ।
ਹਾਂ ਆਹੋ।
ਆ
ਲਓ ਜੀ, ਲੈ ਵੀ ਭਾਊ, ਇਹਦਾ ਸਮਾਂ ਕਿੰਨਾ ਕੁ ਵੈਸੇ ਲੈ ਜੂਗੇ? ਅੱਠ ਸੱਤ
ਇਹ ਸਮਾਂ ਮੇਰੇ ਹਿਸਾਬ ਚ ਕੋਈ ਨਾ ਮੈਨੇ ਟਿੱਡੀ ਜੀ ਨੇ ਮੇਰੇ ਹਿਸਾਬ ਅੱਠ ਨਹੀਂ ਰਾਜ ਸਿਆਂ ਕੱਢਣੇ, ਇਹਨੇ ਮੇਰੇ ਹਿਸਾਬ ਤੇ ਚਾਰ ਕੁ ਦਿਨ ਕੱਢਣੇ ਆ, ਕਿਉਂ ਤੋਰ ਤੱਪੇ ਤੋਂ ਹੀ ਪਤਾ ਲੱਗਦਾ ਵਾ।
ਨਾ ਮੱਝ ਚੰਗੀ ਭਲੀ ਟਿੱਡੀ ਜੀ ਤੋਂ।
ਆ ਨਹੀਂ ਮਤਲਬ ਟਿੱਡੀ ਜੀ ਆਖਣਾ ਉਹ ਕਿਹੜੇ ਕਿਹੜੇ ਰਾਜੇ ਬੱਧੇ ਲਾਗੇ
ਅੱਛਾ ਟਿੱਡੀ।
ਤੇ ਤਾਂ ਹੈ, ਮਤਲਬ ਸੁਭਾਅ ਦੀ ਵੀ ਚੰਗੀ ਵੀ, ਇਹਦੀ ਚਾਲ ਵੇਖ।
ਹੂੰ ਲੈ ਵੀ ਕਰ ਲਾ, ਇੱਥੇ ਰੋਕੀ ਵੀਰ।
ਲਓ ਵੀ ਠੀਕ ਆ ਜੀ, ਬਾਕੀ ਤਿਲਾਂ ਵਾਲੀ ਪੂਰੀ ਆ।
ਇਹ ਸਿੰਗ ਥੋੜਾ ਖੁੱਲਾ ਲੈ ਗਈ ਆ, ਦੂਜੇ ਹਾਕ ਦੀ ਤੀਜੇ ਹਾਕ ਦੀ, ਇਹ ਤੋਂ ਵੱਧ ਨਹੀਂ ਰਾਜ ਸਿਆਂ।
ਹੂੰ
ਵੇਖ ਤੁਰਦੀ ਤੋਰ ਵੇਖਦੀ ਹੈ ਗੱਗੂ ਗੈਲ ਵਰਗੀ ਤੋਰ ਕਿ ਨਹੀਂ ਵੇਲਾ
ਆਪਣਾ ਕੀ ਆ?
ਹਾਂ,
ਆ ਨਹੀਂ
ਅੱਗੇ ਗੱਗੂ ਗੇਲ ਤੇ ਮਗਰ ਯੋਗਰਾਜ।
ਗਾੜੀ ਉਹ ਜੋਗਰਾ
ਹਾਂ ਠੀਕ ਆ।
ਨਹੀਂ, ਜਿੰਨੇ ਕਿ ਜੋਗੀ ਸੋਹਣੀ ਰਾਜ ਸਿਆਂ ਆ।
ਹਾਂ ਚੰਗੀ ਆ, ਜਿੰਨੀ ਆ ਸਾਫ ਸੁਥਰੀ ਆ, ਥੱਲੇ ਚੱਡੇ ਦੀ ਬੜੀ ਸਾਫ ਸੁਥਰੀ ਆ।
ਹਾਂ ਹਾਂ, ਦਿਨ ਪੰਜ ਲੈ ਜੇ, ਛੇ ਲੈ ਜੇ, ਸੱਤ ਲੈ ਜੇ, ਇੱਥੇ ਕਸੂੰਦੀ ਆ।
ਲਓ ਜੀ,
ਇੱਕੋ ਹੀ ਰੇਟ ਦੱਸੋ ਇਹਦਾ ਵੀ।
ਉਹ ਤਕਰੀਬਨ ਇੰਨੇ ਕੁ ਕੱਢਦੀ ਆ ਦਿਨ
ਇਹਦਾ ਵੀ ਰਾਜ ਸਿਆਂ ਆਪਾਂ ਨਾ ਕੀ ਨਾਮ ਆ, ਸੱਠ ਹਜ਼ਾਰ ਚੋਂ ਛੋੜ ਛੱਪਾ ਕਰ ਦਾਂਗੇ,
ਸੱਠ ਦੇ ਵਿੱਚੋਂ।
ਚਲੋ ਦੋ ਚਾਰ ਸੌ ਹੀ ਆ।
ਸੱਠ ਦੀ ਛੋੜ ਚੱਪਾ। ਹਾਂ ਹਾਂ,
ਰੇਟ ਜਿੰਨੇ ਦੱਸੇ ਆ ਨਾ ਸਾਰੇ ਦਿਲ ਨਾਲ ਦੱਸਿਆ,
ਹਾਂ
ਦੇਣ ਲੈ ਲਿਆ।
ਫੋਨ ਤੇ ਰੇਟ ਨਹੀਂ
ਹਾਂ,
ਬਾਕੀ ਦੱਸੀ ਜਾਂਦਾ, ਮੁੱਲ ਹੀ ਦੱਸੀ ਜਾਂਦੇ ਆ ਵੀ ਕਿੰਨੇ
ਆਪਾਂ ਕਰਨਾ, ਜੋ ਦੱਸਿਆ ਵਾ।
ਮੋਲੀ ਤੇ ਹਾਂ ਛੋੜ ਛੱਪਾ ਕਰ ਦਾਂਗੇ।
ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਤੇ ਬੂਰੀ ਆ।
ਹਾਂ,
ਬਾਕੀ ਚੱਡੇ ਦੀ ਇੱਕ ਵਾਰੀ ਬਰੀਕੀ ਕਰਾਉਣੇ ਤੇ ਚੈੱਕ ਤੁਹਾਨੂੰ ਬਿਲਕੁਲ।
ਮੈਂ ਨਾ ਕਾਹਨੂੰ ਗੱਲਾਂ ਤੇ ਕਿਤੇ ਮੋਗਾ ਵਾ ਦੇ, ਜਿਹਨੇ ਸੱਤ ਲੈ ਜੇ, ਅੱਠ ਲੈ ਜੇ, ਜਿੰਨੇ ਵੀ ਲੈ ਜੇ ਦੋ ਚਾਰ, ਉਹਨੂੰ ਚੰਗੀ ਬਣ ਆਊਗੀ।
ਠੀਕ ਆ ਜੀ। ਹਾਂ ਲਓ ਜੀ,
ਛੋੜ ਕੋਈ ਖੁਸ਼ੀ ਨਾਲ ਦੋ ਸੌ ਕਰ ਦਈਏ, ਪੰਜ ਸੌ ਕਰ ਦਈਏ।
ਇਹ ਸੂਈ ਸਵਾਈ ਤੇ ਕੀ ਨਾਮ ਆ, ਅੱਸੀ ਅੱਸੀ ਕਰਦੀ ਫਿਰਦੀ, ਅੱਸੀ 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 ਕਰਦੀ ਫਿਰਦੀ ਆ, ਪਰ ਆਪਾਂ ਸੱਠ ਸੱਠ ਕਰਾਉਣ ਡਏ ਅੱਜ।
ਅੱਸੀ ਅੱਸੀ। ਹਾਂ ਬਸ
ਹਾਂ ਹਾਂ
ਬਹੁਤ ਸੋਹਣੀ ਹੈ ਸੰਧੂ ਸਾਹਿਬ।
ਬਹੁਤ ਵਧੀਆ, ਬਹੁਤ ਵਧੀਆ ਬੂਰੀ ਆ ਤੇ ਬੂਰੀ ਦੇ ਵਿੱਚ ਰਵਾ ਸਾਰੇ ਵੀਰ ਪਸੰਦ ਕਰਦੇ ਆ, ਬੂਰੀ ਤਿਲਾਂ ਵਾਲੀ।
ਆ ਹਾਂ, ਆ ਤੇਲ ਤੁਲ ਵੀ ਹੈਗੇ ਆ, ਸਿਰਫ ਗੋੜੀ ਪਾਉਣ ਵਾਲਾ ਵਾ।
ਠੀਕ ਆ, ਗੁੜ ਪਾਇਆ ਮਿੱਠਾ ਬਹੁਤ ਵਧੀਆ, ਉਹ ਗੋਲੀ ਪਾਉਣ ਵਾਲਾ ਤਿਲਾਂ ਵਾਲੀ ਬੂਰੀ।
ਹਾਂ, ਤਿਲਾਂ ਵਾਲੀ ਆ ਆ ਤਿਲਾਂ ਵਾਲੀ ਬੋਰੀ।
ਇੱਕ ਤੋਕੜ ਗੱਬਣ ਭਾਊ ਜੀ, ਇਧਰ ਆ ਨਾਗ ਆਪਣੇ ਕੋਲ ਜਿਹੜਾ।
ਇਹਨੂੰ ਪੰਜਵਾਂ ਮਹੀਨਾ ਲੱਗਾ ਏ।
ਲਓ ਜੀ, ਪੰਜਵਾਂ ਮਹੀਨਾ ਲੱਗਾ ਤੇ ਦੁੱਧ ਇਸ ਵਕਤ
ਇਹਨੂੰ ਸਾਢੇ ਚਾਰ ਮਹੀਨੇ ਮਤਲਬ ਨੈਟ ਹੋ ਗਏ, ਸਾਢੇ ਚਾਰ ਮਹੀਨੇ।
ਆ ਗੱਬਣ ਚੈੱਕ ਪਾਸ।
ਹਾਂਜੀ, ਚੈੱਕ ਪਾਸ।
ਹੂੰ ਹੂੰ ਠੀਕ ਆ, ਕੋਈ ਨਹੀਂ, ਐ ਨੂੰ ਕਰ ਲਾ ਲਿਆ।
ਬਸ ਹੈ ਇਹਨੂੰ ਲੈ ਜਾ ਕੋਈ ਨਹੀਂ।
ਤੇ ਦੁੱਧ ਇਹਦੇ ਥੱਲੇ ਭਾਊ ਜੀ ਹੁਣ ਕਿੰਨਾ?
ਦੋ ਦੋ ਦੇ ਥੱਲੇ ਮਤਲਬ ਪੰਜ ਤੋਂ ਬਾਹਰ ਬਾਹਰ ਵੀਰ ਜੀ, ਪੰਜ ਤੋਂ ਬਾਹਰ ਬਾਹਰ ਆ।
ਪੰਜ ਤੋਂ ਮਿਲਦੀ ਹੈ ਦੋਨੇ ਟਾਈਮ ਹੀ।
ਉਹਨਾਂ ਘਰੇ ਦੋਤਰਾ ਮਿਲਦੀ ਸੀ, ਆਪਣੇ ਤੋਂ ਕੱਲ ਦਾ ਟੀਕਾ ਲਿਆ ਵਾ।
ਨਵੀਂ ਥਾਂ ਤੇ ਜਾ ਕੇ ਕਰ ਜਾਂਦਾ ਜਿਹੜਾ ਤੋਕੜ ਗੱਬਣ ਪਸ਼ੂ ਆ।
ਹਾਂ ਹਾਂਜੀ ਹਾਂ,
ਤੇ ਪੰਜ ਕਿਲੋ ਦੁੱਧ ਤੇ ਸਾਢੇ ਚੌ ਮਹੀਨੇ ਦੀ ਗੱਬਣ।
ਤੇ ਪੋਲੀ ਤੇ ਇੰਨੀ ਕਿ ਜਿਸ ਤਰ੍ਹਾਂ ਪਹੂ ਬਲ ਦਿਹਾੜੀ ਰੰਗ ਦਾ ਸੂਇਆ ਹੁੰਦਾ ਨਾ ਪੋਲਾ, ਇੰਨੀ ਪੋਲੀ ਆ।
ਹਾਂ ਹਾਂ ਲਓ ਜੀ, ਠੀਕ ਹੈ।
ਬਾਕੀ ਸੰਧੂ ਸਾਹਿਬ ਇਹ ਨਹੀਂ ਝੱਗ ਵਾਲੇ ਐ, ਭਾਵੇਂ ਕੰਡੇ ਦੇ ਚੜਾਲੇ, ਪੰਜ ਕਿਲੋ ਦੁੱਧ ਰਮਾਨ ਨਾਲ ਬਾਹਰ ਆ ਭਾਵੇਂ।
ਹੂੰ
ਦੱਸਣ ਨੂੰ ਆਪਾਂ ਰਾਜ ਸਾਹਿਬ ਸੱਤ ਵੀ ਦੱਸ ਸਕਦੇ, ਆਪਾਂ ਦੱਸਣਾ ਉਹ ਆ ਜੋ ਹੈਗਾ।
ਹੂੰ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਨਵੀਂ ਥਾਂ ਤੇ ਜਾ ਕੇ ਆਪਾਂ ਹਮੇਸ਼ਾ ਜ਼ਿਕਰ ਕਰਦੇ ਨੇ ਵੀ ਪਸ਼ੂ ਕੋਈ ਦੋ ਚਾਰ ਦਿਨ ਕੋਈ ਟੀਕਾ ਵੀ ਲਵਾਉਂਦਾ, ਕਿਉਂਕਿ ਤੋਕੜ ਗੱਭਣ ਆ ਤੇ ਸੱਜਰਾਂ ਦੇ ਵਿੱਚ ਪਸ਼ੂ ਹੋਵੇ ਤੇ ਕਈ ਵਾਰ ਵੀ ਟੀਕਾ ਲਵਾ ਲੈਂਦੇ ਆ ਕੋਈ ਦੋ ਚਾਰ ਦਿਨ, ਠੀਕ ਆ। ਤੇ ਇਹ ਤੋਕੜ ਗੱਭਣ ਲਾਸਟ ਵਿੱਚ ਆਪਾਂ ਤੁਹਾਨੂੰ ਨਗ ਦਿਖਾਤਾ ਭਾਊ ਅਨੋਖ ਸਿੰਘ ਹੋਣਾ ਦੇ ਘਰੋਂ, ਤੇ ਜਿਹਦੇ ਥੱਲੇ ਕਰਮਾਂ ਵਾਲੀ ਦੇ ਥੱਲੇ ਚਾਰ ਪੰਜ ਪੰਜ ਕਿਲੋ ਨੈਟ।
ਪੰਜ ਤੋਂ ਬਾਹਰ ਰਾਜ ਸਾਹਿਬ, ਪੰਜ ਤੋਂ ਬਾਹਰ।
ਅੱਛਾ ਅੱਛਾ
ਕੰਡੇ ਤੇ ਚੜਾਵਾਂਗੇ ਪੰਜ ਕਿਲੋ ਦੁੱਧ ਹੋਊਗਾ।
ਹਾਂ ਹਾਂ,
ਠੀਕ ਆ ਜੀ,
ਹਾਂ, ਦੋ ਟਾਈਮੇ ਦੋਵੇਂ ਟਾਈਮ
ਵਿਖਾਵਾ ਤਾਂ ਤੇਰਾ ਛੇ ਸੱਤ ਦਾ ਵਾ, ਆਪਾਂ ਠੰਡਾ ਕਰਕੇ ਇੰਨਾ ਮਨਾਵਾਂਗੇ
ਠੀਕ ਆ। ਤਾਂ ਅਗਲੇ ਪਿਛਲੇ ਥਣਾਂ ਦੀ ਬਰਾਬਰ ਪੂਰੀ।
ਬਰਾਬਰ ਧਾਰ ਦਾ ਹੀ ਫਰਕ ਨਹੀਂ।
ਬਰਾਬਰ ਤੇ। ਇੱਕ ਇੱਕ ਧਾਰ ਗਿਣ ਗਿਣ ਧਾਰਾਂ ਮਾਰੇ ਜਿਹਨੇ ਲੈਣੀ ਗਿਣ ਗਿਣ ਕੇ।
ਹੂੰ
ਹਾਂ, ਐ ਓਕੇ ਦੇ।
ਇਹ ਭਾਊ ਜੀ ਨਗ ਦਈਏ ਕਿੰਨੇ ਦਾ?
ਇਹ ਨਾ ਕੀ ਨਾ ਵਾ, ਇਹ ਕਰਦੀ ਤੇ ਸੱਠ ਸੱਠ ਹੀ ਆ, ਤੇ ਆਪਾਂ ਇਹ ਚੋਂ ਦੋ ਡਾ ਦਾਂਗੇ ਇਹਨੂੰ ਕਰਨ ਦੇ ਕਰਦੀ ਤੇ
ਆਹ ਹੈ ਇੱਕ
ਤਿੰਨ ਹੀ ਲਾ ਦਾਂਗੇ।
ਆ
ਸਤਵੰਜਾ ਦੀ
ਸਤਵੰਜਾ ਦੀ ਦੇ ਦਾਂਗੇ।
ਲੈ ਕੰਜਰਾ ਝਾਰਖੰਡ ਤੇ ਲੈ ਲਈਏ।
ਲੈ। ਹੈਂ, ਕੋਈ ਗੱਲ ਨਹੀਂ, ਲੜਨਾ ਪਿਆ ਜੀ।
ਕੋਈ ਗੱਲ ਨਹੀਂ ਆ, ਕੋਈ ਚੱਕਰ ਨਹੀਂ, ਲੜਨਾ ਨਹੀਂ ਲੜਨਾ।
ਨਹੀਂ ਲੜਨਾ ਕਿਹੜੀ ਗੱਲੋਂ ਆ, ਲੜਨਾ ਕਿਹੜੀ ਗੱਲੋਂ ਆ, ਸਾਡਾ ਤੇ ਪਿਓ ਪੁੱਤਾਂ ਦਾ ਪਿਆਰ ਹੀ ਵਾ, ਲੜਨਾ ਕਿਹੜੀ ਗੱਲੋਂ ਆ।
ਆਹੋ, ਹਜ਼ਾਰ ਪਿੱਛੇ ਲੜਾਈ ਕਰ ਲਿਓ। ਆ ਸਤੋ ਆਹੋ, ਸਤਵੰਜਾ ਹਜ਼ਾਰ ਦੀ ਮਿਲ ਜੂਗੀ।
ਆ ਨਹੀਂ ਨਹੀਂ ਭਾਵੇਂ ਮੱਝ ਫੜਾ ਦੇ, ਕੋਈ ਗੱਲ ਹੀ ਨਹੀਂ ਰਾਜ ਸਿਆਂ। ਆ
ਹਾਂਜੀ।
ਲਓ ਜੀ, ਸਤਵੰਜਾ ਹਜ਼ਾਰ ਦੀ।
ਇੱਕ ਮਾੜਾ ਜਿਹਾ ਨਾ ਉਹਨੂੰ ਕੈਮਰਾ ਮਾਰ ਦੋ ਭੈਣ ਭਰਾਵਾਂ ਵਾਲੇ ਆ ਆ ਸਾਰਿਆਂ ਦੀ ਇੱਕ ਇਹ ਟੈਨਸ਼ਨ ਦੇ ਦੋ, ਕਿਉਂ ਬੁੱਢਿਆ ਪਾਸੇ ਭੱਜਦਾ।
ਆ ਜਾਓ, ਆ ਜਾਓ, ਆ ਜਾਓ ਆਦਰ। ਕੀ ਹਾਲ ਏ? ਆਹੋ,
ਲੈ ਦੱਸ ਆ, ਮੈਂ ਭਰਾ ਨਾਲ ਜੱਫੀ ਪਾਉਣਾ ਆ।
ਲੈ ਇਹ ਆਪਣੇ ਪਿੰਡੋਂ ਆ ਕਿ ਕੋਈ ਪੰਜਾਂ ਚੌਂ ਪਿੰਡਾਂ ਦੇ?
ਨਹੀਂ ਆਪਣੇ ਵਪਾਰੀ ਭਰਾ ਵਾ, ਲਾਗੋਂ ਮੱਝ ਹੀ ਲੈਣ ਆਏ ਆ।
ਆ ਲਓ ਜੀ, ਸਾਰੇ ਵੀਰ ਜੁੜੇ ਆ, ਉਹ ਸਾਰੇ ਵੀਰ ਵੇਖਣ ਡਏ ਸੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਉਹ ਤੈਨੂੰ ਦੱਸੀ ਗੱਲ
ਤੇ ਪਸ਼ੂ ਵੀਰ ਲੈਣਾ ਜੇ ਫਿਰ।
ਆ। ਲਾਲਪੁਰੀਆ ਲਾਗੇ ਜੱਫੀ ਪਾ ਹੈ, ਮੈਂ ਨਾ ਅੱਗੋਂ ਪਿੱਛੋਂ ਆਣਾ, ਮੈਂ
ਗੱਲ ਆ ਕਿਹੜੀ ਗੱਲ ਕਰਨਾ।
ਆ ਲਓ ਜੀ, ਆ ਰੌਣਕ ਬਣੀ ਪਈ, ਠੀਕ ਹੈ ਜੀ।
ਵੀਡੀਓ ਚ ਆਉਣਾ ਆ।
ਤੇ ਮੈਨੂੰ ਲੱਗਦਾ ਵੀ ਕੁਝ ਕੁ ਤਾਂ ਆਪਣੇ ਕਸਟਮਰ ਚਲੋ ਗਾਹਕ ਆਪਣੇ ਭੈਣ ਭਰਾ।
ਹਾਂਜੀ ਹਾਂਜੀ ਕੋਈ ਭੈਣ ਭਰਾ ਦੁੱਧ ਦੁੱਧ ਲੈਣ ਆਇਆ, ਕੋਈ ਮਤਲਬ ਮੌਜ ਮੇਲਾ ਵੇਖਣ ਵਾਲੇ ਆ, ਤੇ ਆ ਵਪਾਰੀ ਭਰਾ ਵੀਰ ਆਏ ਆ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਕੀ ਚੱਕਰ ਆ, ਇਹ ਸਦਾ ਵਾਸਤੇ ਰਹਿਣ ਵਾਲੀ ਸ਼ੈ ਵੀਰ।
ਤੇ ਕੰਮ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ ਇੱਕ ਦਿਨ ਆਤੇ ਨੀਗਾ, ਮਤਲਬ ਕੀ ਨਾ ਆਪਾਂ ਜਿਸ ਤਰ੍ਹਾਂ ਉਹ ਨਿਆਣੇ ਫੱਟੀ ਤੇ ਗਾਜ ਨਹੀਂ ਫੇਰਦੇ ਤੇ ਚੱਲ ਗਈ ਗੱਲ, ਇਹ ਸਦਾ ਪੀੜ੍ਹੀਆਂ ਤਾਂ ਹੀ ਪੁੱਤ ਪੋਤਰੇ ਵੇਖਣਗੇ।
ਹਾਂ,
ਇਹ ਨਿੱਕੀ ਜੀ ਸ਼ੈ ਨਹੀਂ, ਇਹ ਪੈਸੇ ਤੋਂ ਬਿਨਾਂ ਇਹੋ ਹੀ ਚੀਜ਼ ਮਿਲਦੀ ਜਾਵੇ ਤੇ ਇਹੋ ਹੀ ਬੜੀ ਆ, ਪੈਸਾ ਤੇ ਲੱਗ ਰਹਿ ਗਿਆ।
ਬਸ ਬਸ ਬਸ। ਹਾਂ, ਪੈਸਾ ਅਲੱਗ ਚੀਜ਼ ਆ, ਬਿਲਕੁਲ ਬਿਲਕੁਲ, ਯਾਦਗਾਰੀ ਹੈ।
ਨਹੀਂ ਸਹੀ ਗੱਲ ਰਾਜ ਸਿਆ, ਨਾ ਹੀ ਕਮਾਉਣਾ, ਪੁੱਤ ਪੋਤਰੇ ਵੇਖਣਗੇ, ਕੋਈ ਨੌ ਸੌ ਢੋਟੀਆਂ ਚ ਹੈਗਾ ਹੀ।
ਹੈਗਾ ਸੀ।
ਨਹੀਂ ਸਹੀ ਗੱਲ ਵੀਰ।
ਹਾਂ ਹਾਂ,
ਹਾਂ ਪੈਸੇ ਨੂੰ ਕੀ ਕਰਨਾ, ਪੈਸੇ ਤੇ ਕੋੜਿਆਂ ਕੇ ਅਗਲਿਆਂ ਕੋਲ ਬੜੇ ਇੱਜ਼ਤ ਚਾਹੀਦੀ ਆ।
ਬਿਲਕੁਲ ਬਿਲਕੁਲ, ਇੱਜ਼ਤ ਚਾਹੀਦੀ।
ਉਹ ਜੱਫੀ ਦਾ
ਕੋਈ ਜਿੰਨੇ ਕਵੇ ਭਾਵੇਂ ਦਾ ਦਾਂਗੇ, ਕੋਈ ਗੱਲ ਹੀ ਨਹੀਂ, ਜਿੰਨੇ ਕਵੇ ਦਾ ਦਾਂਗੇ, ਪੈਸਿਆਂ ਦੀ ਨਹੀਂ ਗੱਲ।
ਹਾਂ, ਚਲੋ
ਰਾਜ ਸਾਹਿਬ ਆਪਾਂ ਜੋ ਕਹਿੰਦੇ ਆ ਉਹ ਉਹਨਾਂ ਦੁੱਧ ਹੁੰਦਾ, ਮਨਾ ਮਨਾ ਘਲਾਈਦਾ ਵਾ।
ਬਿਲਕੁਲ, ਤਸੱਲੀ ਕਰਾ ਕੇ ਤੋਰਿਆ ਕਰੀਏ ਕਿ।
ਹਾਂਜੀ ਜਿੰਨਾ ਹੈਗਾ ਦੱਸਣਾ ਹੀ ਉਹਨਾਂ ਗੱਲ ਕਦੀ।
ਹਾਂ,
ਹੁਣ ਐਵੇਂ ਦਸ ਆ ਕਿਸੇ ਲਈ ਦਸ ਦੱਸੋ, ਐਵੇਂ ਬਾਰਾਂ ਤੇਰਾਂ ਦੱਸੇ
ਬਸ ਬਸ। ਹੁਣ ਬਾਰਾਂ ਤੇਰਾਂ ਵਾਲੀ ਥੱਲੇ ਇੱਕ ਪੰਦਰਾਂ ਨਹੀਂ ਕਿਹਾ ਜਾਣਾ ਤੇ ਪੰਦਰਾਂ ਵਾਲੀ ਥੱਲੇ ਵੀਹ ਨਹੀਂ ਕਿਹਾ ਜਾਣਾ।
ਪੰਦਰਾਂ ਨਾ ਨਾ ਕਿਹੜੀ ਗੱਲ ਆਪਾਂ ਦੇਣੀ ਚਵਾ ਚਵਾ ਕੇ ਆ।
ਜਿੱਦਣ ਉਸ ਵੇਲੇ ਜਿੱਦਣ ਉਸ ਵੇਲੇ ਪੰਦਰਾਂ ਹੋਊਗਾ ਨਾ, ਪੰਦਰਾਂ ਹੀ ਕਵਾਂਗੇ, ਫਿਰ ਰੇਟ ਵੀ ਪੰਦਰਾਂ ਦਾ ਕਰਾਂਗੇ।
ਹਾਂ ਹਾਂਜੀ ਹਾਂਜੀ ਹਾਂਜੀ
ਬਿਲਕੁਲ, ਉਹ ਫਿਰ ਮੁੱਲ ਲੈਣਾ ਹੀ ਪੈਣਾ ਵੀਰ।
ਹਾਂ ਹਾਂਜੀ ਹਾਂਜੀ
ਜੇ ਬਾਰਾਂ ਵਾ ਤਾਂ ਰੇਟ ਵੀ ਬਾਰਾਂ ਵਾਲਾ ਤੇ ਲੀਟਰ ਵੀ ਬਾਰਾਂ ਹੀ ਕਵਾਂਗੇ।
ਟੋਟਲ ਛੇ ਤੇ ਚਾਰ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਗੱਭਣ, ਇੱਕ ਬਿਲਕੁਲ ਸੱਜਰ ਸੂਣ ਵਾਲੀ।
ਚਲੋ ਹਾਂਜੀ।
ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ।